ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroy Fitness ਦੇ ਵਿੱਚ ਜੀ। ਸੋ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਜੀ ਵੀ ਆਪਾਂ ਸੰਡੇ ਨੂੰ ਅੱਠ ਵਜੇ ਤੋਂ ਬਾਅਦ ਆਪਾਂ ਲਾਈਵ ਆ ਆਪਾਂ ਆਉਂਦੇ ਹੁੰਦੇ ਆ। ਸੋ ਜੋ ਵੀ ਤੁਹਾਡੇ ਸਵਾਲ ਜਵਾਬ ਹੁੰਦੇ ਆ ਨਾ ਫਿਟਨੈਸ ਨੂੰ ਲੈ ਕੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਮਤਲਬ ਵੀ ਸਵਾਲ ਹੁੰਦਾ ਵਾ, ਤੇ ਆਪਾਂ ਉਹਦੇ ਤੇ ਆਪਾਂ ਚਰਚਾ ਕਰਦੇ ਹੁੰਦੇ ਆ ਜੀ, ਹੈ ਨਾ। ਸੋ ਅਗਰ ਤੁਹਾਡੇ ਵਿੱਚੋਂ ਕਿਸੇ ਵੀ ਮੇਰੇ ਭੈਣ ਭਰਾ ਦਾ ਇਸ ਟਾਈਮ ਕੋਈ ਵੀ ਸਵਾਲ ਹੈਗਾ ਫਿਟਨੈਸ ਨੂੰ ਲੈ ਕੇ, ਤਾਂ ਉਹ ਇਹ ਮੇਰੇ ਨਾਲ ਲਾਈਵ ਦੇ ਉੱਤੇ ਜੁੜ ਸਕਦਾ ਤੇ ਆਪਣਾ ਸਵਾਲ ਆ ਕੋਈ ਵੀ ਮੇਰੇ ਕੋਲ ਉਹ ਪੁੱਛ ਸਕਦਾ ਵਾ, ਡਾਈਟ ਦੇ ਬਾਰੇ ਪੁੱਛ ਸਕਦਾ ਵਾ, ਰੈਮਡੀ ਦੇ ਬਾਰੇ ਪੁੱਛ ਸਕਦਾ ਵਾ, ਜਾਂ ਫਿਰ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਟੋਪਿਕ ਆ ਫਿਟਨੈਸ ਦੇ ਰਿਗਾਰਡਿੰਗ, ਠੀਕ ਹੈ ਜੀ। ਫਿਟਨੈਸ ਨੂੰ ਲੈ ਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਆ ਤਾਂ ਉਹ ਮੈਨੂੰ ਪੁੱਛ ਸਕਦਾ, ਠੀਕ ਹੈ ਜੀ। ਸੋ ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਇਸ ਹਫਤੇ ਦੇ ਵਿੱਚ ਮਤਲਬ ਬਹੁਤ ਸਾਰੇ ਕਮੈਂਟ ਆਏ, ਉਹਦੇ ਵਿੱਚ ਜ਼ਿਆਦਾਤਰ ਕਮੈਂਟ ਇਹ ਸੀਗੇ, ਕਹਿੰਦੇ ਕਿ ਵੀਰ ਜੀ ਸਾਡਾ weight ਮਤਲਬ ਵੀ ਬਹੁਤ ਤੇਜ਼ੀ ਨਾਲ ਵੱਧ ਰਿਹਾ ਵਾ, ਪਰ ਸਾਡਾ ਭਾਰ ਘੱਟ ਨਹੀਂ ਰਿਹਾ, ਵੀ ਘਟੇਗਾ ਕਿਵੇਂ, ਵਧੀ ਤਾਂ ਜਾ ਰਿਹਾ ਵਾ, ਹਨਾ। ਤੇ ਜਦੋਂ ਮੈਂ ਉਹਨਾਂ ਨਾਲ ਗੱਲਬਾਤ ਕੀਤੀ ਫੋਨ ਦੇ ਉੱਤੇ, ਤਾਂ ਮੈਂ ਉਹਨਾਂ ਨੂੰ ਪੁੱਛਿਆ, ਉਹਨਾਂ ਦੀ ਡਾਈਟ ਦੇ ਬਾਰੇ ਪੁੱਛਿਆ ਵੀ ਤੁਹਾਡੀ ਡਾਈਟ ਮਤਲਬ ਕੀ ਆ, ਤੁਸੀਂ ਕੀ ਖਾਂਦੇ ਹੋ, ਜਾਂ ਕਿਵੇਂ ਮਤਲਬ ਵੀ ਤੁਹਾਡਾ ਕੀ ਸ਼ਡਿਊਲ ਰਹਿੰਦਾ ਸਾਰੇ ਦਿਨ ਦਾ ਨਾ। ਸੋ ਫਿਰ ਮੈਨੂੰ ਉਹਨਾਂ ਨੇ ਦੱਸਿਆ, ਕਹਿੰਦੇ ਕਿ ਵੀਰ ਜੀ ਅਸੀਂ ਤਾਂ ਮਤਲਬ ਵੀ ਦਿਨ ਦੇ ਵਿੱਚ ਮਤਲਬ ਵੀ ਕਹਿੰਦੇ ਕਈ ਰੋਟੀ ਮਤਲਬ ਵੀ ਕਹਿੰਦੇ ਰੋਟੀ ਅਸੀਂ ਇੱਕ ਦੋ ਹੀ ਖਾਂਦੇ ਹਾਂ, ਜਾਂ ਫਿਰ ਮਤਲਬ ਵੀ ਰਾਤ ਦੀ ਰੋਟੀ ਨਹੀਂ ਖਾਂਦੇ ਹੈਗੇ, ਹਾਂ, ਜਾਂ ਕਹਿੰਦੇ ਅਸੀਂ ਬ੍ਰੇਕਫਾਸਟ ਕਰਦੇ ਹਾਂ, ਲੰਚ ਨਹੀਂ ਕਰਦੇ, ਡਿਨਰ ਕਰ ਲੈਂਦੇ ਹਾਂ ਹਲਕਾ ਜਿਹਾ, ਠੀਕ ਹੈ ਜੀ। ਜਾਂ ਕਹਿੰਦੇ ਵੀ ਇਕੱਲੇ ਡਿਨਰ ਦੇ ਵਿੱਚ ਅਸੀਂ ਸਿਰਫ ਦਾਲ ਵਗੈਰਾ ਹੀ ਪੀਂਦੇ ਹਾਂ, ਹੈ ਨਾ। ਸੋ ਦੇਖੋ, ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਇਹਦਾ ਮੇਨ ਚੀਜ਼ ਆ ਵੀ ਤੁਹਾਡਾ ਜਦੋਂ ਤੁਸੀਂ ਭਾਰ ਘਟਾਉਂਦੇ ਹੋ, ਦੇਖੋ ਜੇ ਤੁਸੀਂ ਭੁੱਖੇ ਰਹੋਗੇ, ਭੁੱਖੇ ਰਹਿ ਕੇ ਵੀ ਤੁਹਾਡਾ ਭਾਰ ਨਹੀਂ ਘਟੇਗਾ, ਭੁੱਖੇ ਰਹਿ ਕੇ ਸਗੋਂ ਤੁਹਾਡਾ weight ਆ ਜਿਹੜਾ ਉਹ ਵਧੇਗਾ, ਠੀਕ ਹੈ ਜੀ। ਸੋ ਤੁਸੀਂ ਭੁੱਖੇ ਨਹੀਂ ਰਹਿਣਾ ਹੈਗਾ, ਭੁੱਖੇ ਤੁਸੀਂ ਮਤਲਬ ਵੀ ਨਹੀਂ ਰਹਿਣਾ ਬਿਲਕੁਲ ਵੀ। ਸੋ ਦੋ ਦੋ ਘੰਟੇ ਬਾਅਦ, ਤਿੰਨ ਤਿੰਨ ਘੰਟੇ ਬਾਅਦ ਕੁਛ ਨਾ ਤੋਂ ਕੁਛ ਤੁਸੀਂ ਖਾਂਦੇ ਰਹਿਣਾ ਵਾ, ਅਤੇ ਫਿਰ ਜਾ ਕੇ ਤੁਹਾਡਾ weight ਆ ਜਿਹੜਾ ਉਹ ਘਟੇਗਾ। ਜਦੋਂ ਅਸੀਂ ਮਤਲਬ ਵੀ ਭੁੱਖੇ ਰਹਿ ਜਾਂਦੇ ਹਾਂ ਨਾ, ਭੁੱਖੇ ਰਹਿ ਕੇ ਅਸੀਂ ਕੁਛ ਨਹੀਂ ਖਾਂਦੇ ਹੈਗੇ, ਫਿਰ ਸਾਡਾ weight ਆ ਜਿਹੜਾ ਉਹ ਵੱਧਦਾ ਵਾ। ਕਈ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਹੁੰਦਾ ਵਾ ਵੀ ਯਾਰ ਜੇ ਅਸੀਂ ਭੁੱਖੇ ਰਵਾਂਗੇ ਤਾਂ ਸਾਡਾ ਭਾਰ ਆ ਜਿਹੜਾ ਉਹ ਘਟੇਗਾ। ਇੱਦਾਂ ਕਦੇ ਨਹੀਂ ਹੁੰਦਾ ਹੈਗਾ। ਜਦੋਂ ਤੱਕ ਤੁਸੀਂ ਮਤਲਬ ਵੀ ਕੋਈ ਮੀਲ ਨਹੀਂ ਖਾਂਦੇ ਹੈਗੇ, ਦੋ ਦੋ ਤਿੰਨ ਤਿੰਨ ਘੰਟੇ ਬਾਅਦ ਨਹੀਂ ਖਾਂਦੇ ਹੈਗੇ, ਫਿਰ ਮਤਲਬ ਵੀ ਤੁਹਾਡਾ weight ਆ ਜਿਹੜਾ ਉਹ ਮਤਲਬ ਵੀ ਘਟਦਾ ਨਹੀਂ ਹੈਗਾ, ਹੈ ਨਾ। ਸੋ ਤੁਸੀਂ ਦੋ ਦੋ ਤਿੰਨ ਤਿੰਨ ਘੰਟੇ ਬਾਅਦ ਖਾਣ ਦੀ ਕੋਸ਼ਿਸ਼ ਕਰੋ, ਫਿਰ ਕਿਤੇ ਜਾ ਕੇ ਤੁਹਾਡਾ weight ਆ ਜਿਹੜਾ ਉਹ ਘਟੇਗਾ, ਕਿਉਂਕਿ ਤੁਹਾਡਾ ਜਿਹੜਾ ਮੈਟਾਬੋਲਿਜ਼ਮ ਆ ਨਾ, ਮੈਟਾਬੋਲਿਜ਼ਮ ਤੁਹਾਡਾ ਸਲੋਅ ਹੋ ਜਾਂਦਾ ਵਾ। ਜਿਹੜਾ ਮੈਟਾਬੋਲਿਜ਼ਮ ਆ ਸਾਡੀ ਕੈਲਰੀਜ਼ ਨੂੰ ਬਰਨ ਕਰਨ ਦੇ ਵਿੱਚ ਸਾਡੀ ਬਹੁਤ ਜ਼ਿਆਦਾ ਹੈਲਪ ਕਰਦਾ ਵਾ। ਜੇ ਅਸੀਂ ਜ਼ਿਆਦਾ ਮਤਲਬ ਸਾਡਾ ਮੈਟਾਬੋਲਿਜ਼ਮ ਫਾਸਟ ਹੋਊਗਾ ਅਤੇ ਸਾਡੀ ਕੈਲਰੀਜ਼ ਜ਼ਿਆਦਾ ਬਰਨ ਹੋਣਗੀਆਂ, ਤਾਂ ਸਾਡਾ weight ਆ ਜਿਹੜਾ ਉਹ ਵੀ ਜ਼ਿਆਦਾ ਘਟੇਗਾ।
ਠੀਕ ਹੈ ਜੀ। ਸੋ ਇਸ ਲਈ ਕਿ ਤੁਸੀਂ ਦੋ ਦੋ ਤਿੰਨ ਤਿੰਨ ਘੰਟੇ ਬਾਅਦ ਨਾ ਕੁਛ ਨਾ ਕੁਛ ਜ਼ਰੂਰ ਖਾਂਦੇ ਰਹੋ, ਹੈਲਦੀ ਖਾਣਾ ਖਾਣਾ ਵਾ। ਮਤਲਬ ਵੀ ਜੇ ਤੁਸੀਂ ਜੰਕ ਫੂਡ ਖਾਓਗੇ ਜਾਂ ਫਿਰ ਹੋਰ ਕੋਈ ਮਤਲਬ ਵੀ ਹੋਰ ਚੀਜ਼ਾਂ ਖਾਓਗੇ, ਮਿੱਠਾ ਵਗੈਰਾ ਖਾਓਗੇ, ਉਹਨੇ ਵੀ ਤੁਹਾਡੇ ਮੈਟਾਬੋਲਿਜ਼ਮ ਨੂੰ ਸਲੋਅ ਕਰ ਦੇਣਾ, ਤੁਹਾਡੇ ਲੀਵਰ ਨੂੰ ਉਹਨੇ ਫੈਟੀ ਕਰ ਦੇਣਾ, ਤੁਹਾਡੇ ਲੀਵਰ ਦੇ ਉੱਤੇ ਫੈਟ ਚੜ੍ਹ ਜਾਣੀ ਆ, ਹੈ ਨਾ। ਸੋ ਜਦੋਂ ਵੀ ਖਾਣਾ ਖਾਣਾ ਤਾਂ ਹਲਕਾ ਜਿਹਾ ਮਤਲਬ ਵੀ ਨੋਰਮਲ ਖਾਣਾ ਖਾਣਾ ਤੁਸੀਂ, ਹੈ ਨਾ, ਜਿਵੇਂ ਸੈਲਡ ਵਗੈਰਾ ਹੋ ਗਿਆ, ਯਾਨੀ ਕਿ ਤੁਹਾਡੇ ਖਾਣੇ ਦੇ ਵਿੱਚ ਤਿੰਨ ਚਾਰ ਚੀਜ਼ਾਂ ਨੇ ਜਿਹੜੀਆਂ ਉਹ ਮਤਲਬ ਵੀ ਐਡ ਹੋਣੀਆਂ ਜ਼ਰੂਰੀ ਨੇ। ਤੁਹਾਡੇ ਮਤਲਬ ਕੋਈ ਵੀ ਤੁਸੀਂ ਜਦੋਂ ਖਾਣਾ ਖਾਂਦੇ ਹੋ ਤਾਂ ਉਹਦੇ ਵਿੱਚ ਤਿੰਨ ਚਾਰ ਚੀਜ਼ਾਂ ਹੋਣੀਆਂ ਬਹੁਤ ਜ਼ਰੂਰੀ ਨੇ। ਤੇ ਮੈਂ ਪਹਿਲਾਂ ਇੱਕ ਵੀਡੀਓ ਬਣਾਈ ਸੀਗੀ ਵੀ ਇੱਕ ਤੁਹਾਡਾ ਪ੍ਰੋਟੀਨ ਆ, ਉਹ ਹੋਣਾ ਬਹੁਤ ਜ਼ਰੂਰੀ ਆ, ਪ੍ਰੋਟੀਨ ਦਾ ਸੋਰਸ ਹੋਣਾ ਜ਼ਰੂਰੀ ਆ, ਗੁੱਡ ਫੈਟ ਦਾ ਸੋਰਸ ਹੋਣਾ ਜ਼ਰੂਰੀ ਆ, ਅਤੇ ਬਾਕੀ ਤੁਹਾਡੇ ਕਾਰਬੋਹਾਈਡਰੇਟ ਆ ਜਿਹੜੇ ਉਹ ਵੀ ਤੁਹਾਡਾ ਹੋਣੇ ਬਹੁਤ ਜ਼ਰੂਰੀ ਆ, ਹੈ ਨਾ। ਬਾਕੀ ਫਾਈਬਰ ਵਗੈਰਾ ਹੋ ਗਿਆ, ਉਹ ਵੀ ਹੋਣੇ ਬਹੁਤ ਜ਼ਿਆਦਾ ਜ਼ਰੂਰੀ ਆ। ਅਤੇ ਬਾਕੀ ਮੈਂ ਨਾ ਇੱਕ ਵੀਡੀਓ ਲੈ ਕੇ ਆ ਰਿਹਾ ਮੈਂ ਅੱਜ ਵੀਡੀਓ ਬਣਾ ਕੇ ਹਟਿਆ ਵਾਂ ਵੀ ਭਾਰ ਘਟਾਉਣ ਦਾ ਜਿਹੜਾ ਫਾਰਮੂਲਾ ਵਾ, weight ਘਟਾਉਣ ਦਾ ਫਾਰਮੂਲਾ ਵਾ, ਉਹ ਤੁਹਾਨੂੰ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਠੀਕ ਹੈ ਜੀ। ਸੋ ਉੱਤੇ ਮੈਂ ਪ੍ਰੋਪਰਲੀ ਮਤਲਬ ਵੀ ਮੈਂ ਵੀਡੀਓ ਬਣਾਤੀ ਆ ਅਤੇ ਹੋ ਸਕੇ ਮੈਂ ਮੰਗਲਵਾਰ ਜਾਂ ਬੁੱਧਵਾਰ ਨੂੰ ਉਹ ਵੀਡੀਓ ਮੈਂ ਅਪਲੋਡ ਕਰਾਂਗਾ, ਜਿਹਦੇ ਵਿੱਚ ਤੁਹਾਨੂੰ ਭਾਰ ਘਟਾਉਣ ਦਾ ਫਾਰਮੂਲਾ ਮੈਂ ਬਹੁਤ ਵਧੀਆ ਤਰੀਕੇ ਨਾਲ ਸਮਝਾਇਆ ਵਾ। ਦੇਖੋ, ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤਾਂ ਉਹ ਵੀਡੀਓ ਮੇਰੀ ਜ਼ਰੂਰ ਦੇਖਿਓ। ਜਦੋਂ ਤੁਸੀਂ ਮੇਰੀ ਉਹ ਵੀਡੀਓ ਦੇਖੋਗੇ ਨਾ, ਤੁਹਾਡੇ ਦਿਮਾਗ ਦੇ ਵਿੱਚ ਉਹ ਫਾਰਮੂਲਾ ਸੈੱਟ ਬੈਠ ਜਾਏਗਾ। ਜਦੋਂ ਤੁਹਾਡੇ ਦਿਮਾਗ ਦੇ ਵਿੱਚ ਉਹ ਫਾਰਮੂਲਾ ਫਿੱਟ ਹੋ ਗਿਆ, ਫਿਰ ਤੁਹਾਨੂੰ ਪਤਾ ਲੱਗ ਜਾਏਗਾ। ਮੰਨ ਕੇ ਚੱਲੋ ਤੁਹਾਡਾ weight, ਮੰਨ ਲਓ ਕਿ ਚਲੋ ਤੁਹਾਡਾ weight ਸੱਤਰ ਕਿੱਲੋ ਆ, ਅੱਸੀ ਕਿੱਲੋ ਆ ਜਾਂ ਨੱਬੇ ਕਿੱਲੋ ਆ, ਹੈ ਨਾ, ਅਤੇ ਤੁਸੀਂ ਪੰਜ ਕਿੱਲੋ ਭਾਰ ਘਟਾਉਣਾ ਚਾਹੁੰਦੇ ਹੋ, ਦਸ ਕਿੱਲੋ ਘਟਾਉਣਾ ਚਾਹੁੰਦੇ ਹੋ, ਹੈ ਨਾ, ਅਤੇ ਫਿਰ ਆਪਾਂ ਮਤਲਬ ਵੀ ਉਹਦੇ ਨਾਲ ਮੈਂ ਤੁਹਾਨੂੰ ਦੱਸਿਆ ਵਾ ਤੁਸੀਂ ਕਿਵੇਂ ਭਾਰ ਘਟਾ ਸਕਦੇ ਹੋ। ਮੇਨ ਮਤਲਬ ਹੁੰਦਾ ਵਾ ਭਾਰ ਘਟਾਉਣ ਲਈ ਅਸੀਂ ਜਿਹੜੀ ਕੈਲਰੀਜ਼ ਹੁੰਦੀਆਂ ਨੇ ਸਾਡੀਆਂ, ਸਾਨੂੰ ਕੈਲਰੀਜ਼ ਘਟਾਉਣੀਆਂ ਪੈਂਦੀਆਂ ਨੇ। ਹਰ ਇੱਕ ਬੰਦੇ ਦੀ ਕੈਲਰੀਜ਼ ਵੱਖਰੀ ਵੱਖਰੀ ਹੁੰਦੀ ਆ ਜਦੋਂ ਉਹਨੇ ਭਾਰ ਘਟਾਉਣਾ ਹੁੰਦਾ ਵਾ, ਹੈ ਨਾ। ਫੀਮੇਲ ਦੀ ਵੱਖਰੀ ਹੁੰਦੀ ਆ, ਮੇਲ ਦੀ ਵੱਖਰੀ ਹੁੰਦੀ ਆ। ਮੰਨ ਕੇ ਚੱਲੋ ਮੇਰਾ ਸੱਤਰ ਕਿੱਲੋ ਭਾਰ ਆ, ਮੈਂ ਭਾਰ ਘਟਾਉਣਾ ਚਾਹੁੰਦਾ, ਤਾਂ ਮੈਨੂੰ ਜਿਹੜੀ ਮੇਰੀ ਕੈਲਰੀਜ਼ ਦੀ ਰਿਕੁਆਇਰਮੈਂਟ ਹੋਊਗੀ ਉਹ ਅਲੱਗ ਹੋਊਗੀ। ਅਤੇ ਤੁਸੀਂ ਪੈਂਹਠ ਕਿੱਲੋ ਦੇ ਹੋ ਜਾਂ ਸੱਠ ਕਿੱਲੋ ਦੇ ਹੋ ਜਾਂ ਪਝੱਤਰ ਕਿੱਲੋ ਦੇ ਹੋ ਜਾਂ ਅੱਸੀ ਕਿੱਲੋ ਦੇ ਹੋ, ਤਾਂ ਤੁਹਾਡੇ ਵਾਸਤੇ ਕੈਲਰੀਜ਼ ਆ ਜਿਹੜੀ ਉਹ ਅਲੱਗ ਹੋਏਗੀ। ਸੋ ਤੁਸੀਂ ਆਪਣੀ ਕੈਲਰੀਜ਼ ਨੂੰ ਤੁਸੀਂ ਕਾਊਂਟ ਕਰਨਾ ਅਤੇ ਉਹ ਕੈਲਰੀਜ਼ ਨੂੰ ਤੁਸੀਂ ਇੱਕ ਦਿਨ ਦੇ ਵਿੱਚ ਕੰਪਲੀਟ ਕਰਨਾ ਵਾ, ਖਾਣਾ ਵਾ। ਜੇ ਤੁਸੀਂ ਉਹ ਫਾਰਮੂਲਾ ਸਿੱਖ ਗਏ ਸਹੀ ਤਰੀਕੇ ਨਾਲ, ਤੁਸੀਂ ਅੰਦਾਜ਼ਾ ਲਾਉਣ ਲੱਗ ਪਤਾ ਲੱਗ ਗਿਆ ਤੁਹਾਨੂੰ ਵੀ ਆਹ ਫਾਰਮੂਲਾ ਅਪਣਾਇਆ ਜਾਂਦਾ ਭਾਰ ਘਟਾਉਣ ਵਾਸਤੇ, ਫਿਰ ਤੁਹਾਡਾ weight ਆ ਜਿਹੜਾ ਬਹੁਤ ਤੇਜ਼ੀ ਨਾਲ ਘਟੇਗਾ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਆ ਨਾ ਵੀ ਸਾਡਾ weight ਨਹੀਂ ਘਟਦਾ ਹੈਗਾ, ਅਸੀਂ ਬਹੁਤ ਸਾਰੀ ਕੋਸ਼ਿਸ਼ ਕਰਕੇ ਦੇਖ ਲਈ ਆ, ਹੈ ਨਾ, ਪਰ ਸਾਡਾ ਭਾਰ ਨਹੀਂ ਘਟਦਾ ਹੈਗਾ, ਉਹ ਵੀਡੀਓ ਦੇਖਣ ਤੋਂ ਬਾਅਦ ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ ਭਾਰ ਇੱਕ ਸੌ ਇੱਕ ਪਰਸੈਂਟ ਘਟੇਗਾ, ਕਿਉਂਕਿ ਉਹਦੇ ਵਿੱਚ ਮੈਂ ਤੁਹਾਨੂੰ ਪ੍ਰੋਪਰਲੀ ਦੱਸਿਆ ਹੋਇਆ ਵਾ ਵੀ ਤੁਸੀਂ ਜਿਹੜਾ weight ਆ ਆਪਣਾ ਉਹ ਕਿਵੇਂ ਤੁਸੀਂ ਘਟਾ ਸਕਦੇ ਹੋ ਨਾ। ਉਹਦੇ ਵਿੱਚ weight ਘਟਾਉਣ ਦਾ ਫਾਰਮੂਲਾ ਮੈਂ ਤੁਹਾਨੂੰ ਦੱਸਿਆ ਵਾ, ਠੀਕ ਹੈ ਜੀ। ਸੋ ਇਸ ਕਰਕੇ ਮਤਲਬ ਵੀ ਉਹ ਵੀਡੀਓ ਮੇਰੀ ਜ਼ਰੂਰ ਦੇਖਿਓ। ਹੋ ਸਕਦਾ ਮੈਂ ਮੰਗਲ ਬੁੱਧਵਾਰ ਤੱਕ ਨੂੰ ਮੈਂ ਵੀਡੀਓ ਅਪਲੋਡ ਕਰਦਾ। ਸੋ ਅਗਰ ਤੁਹਾਡਾ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਨਾ ਹੁਣ, ਤਾਂ ਤੁਸੀਂ ਪਲੀਜ਼ ਮੈਨੂੰ ਹੁਣ ਵੀ ਲਾਈਵ ਦੇ ਵਿੱਚ ਜੁੜ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ, ਅਤੇ ਜਿੰਨੀ ਕੁ ਮੈਨੂੰ ਨੌਲੇਜ ਆ ਹੈ ਨਾ, ਤਾਂ ਮੈਂ ਉਨੀ ਕੁ ਤੁਹਾਡਾ ਮੈਂ ਮਸਲਾ ਹੱਲ ਜ਼ਰੂਰ ਕਰਾਂਗਾ। ਅਤੇ ਬਾਕੀ ਜਿਹੜੇ ਮੇਰੇ ਭੈਣ ਭਰਾ ਕਹਿੰਦੇ ਸਾਡਾ ਭਾਰ ਵਧੀ ਜਾਂਦਾ ਵਾ ਦਿਨੋਂ ਦਿਨ, ਸਾਡਾ ਭਾਰ ਘਟਦਾ ਨਹੀਂ ਹੈਗਾ, ਘਟਦਾ ਔਖਾ, ਵੱਧਦਾ ਬਹੁਤ ਤੇਜ਼ੀ ਨਾਲ, ਅਤੇ ਉਹਦਾ ਕੀ ਹੱਲ ਹੋ ਸਕਦਾ ਵਾ, ਉਹ ਮੈਂ ਦੱਸ ਹੀ ਦਿੱਤਾ ਵਾ ਵੀ ਮਤਲਬ ਮੈਂ ਜਦੋਂ ਉਹਨਾਂ ਨਾਲ ਗੱਲਬਾਤ ਕੀਤੀ ਵੀ ਉਹ ਖਾਣਾ ਬਹੁਤ ਘੱਟ ਖਾਂਦੇ ਆ। ਜਦੋਂ ਤੁਸੀਂ ਖਾਣਾ ਘੱਟ ਖਾਂਦੇ ਹੋ ਨਾ, ਤਾਂ ਤੁਹਾਡਾ weight ਘਟਦਾ ਨਹੀਂ ਹੈਗਾ, ਸਗੋਂ weight ਵੱਧਦਾ ਵਾ, ਠੀਕ ਹੈ ਜੀ। ਸੋ ਭੁੱਖੇ ਰਹਿਣ ਨਾਲ ਮਤਲਬ ਵੀ ਆਪਣਾ ਸਰੀਰ ਖਰਾਬ ਨਾ ਕਰੋ, ਆਪਣੇ ਮਸਲ ਨਾ ਤੋੜੋ, ਠੀਕ ਹੈ ਜੀ। ਆਪਾਂ ਮਸਲ ਨਹੀਂ ਤੋੜਨਾ ਹੈਗਾ, ਮਸਲ ਨਹੀਂ ਆਪਾਂ ਘਟਾਉਣਾ ਹੈਗਾ, ਆਪਾਂ ਫੈਟ ਘਟਾਉਣੀ ਆ, weight ਘਟਾਉਣਾ ਆਪਾਂ, ਠੀਕ ਹੈ ਜੀ। ਸੋ ਇਸ ਕਰਕੇ ਹਲਕਾ ਹਲਕਾ ਖਾਂਦੇ ਰਹੋ, ਠੀਕ ਹੈ ਜੀ। ਅਤੇ ਬਾਕੀ ਅਗਰ ਤੁਹਾਡਾ ਕੋਈ ਵੀ ਫਿਟਨੈਸ ਨੂੰ ਲੈ ਕੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ, ਤਾਂ ਪਲੀਜ਼ ਤੁਸੀਂ ਮੇਰੇ ਕੋਲੋਂ ਹੁਣ ਪੁੱਛ ਸਕਦੇ ਹੋ, ਡਾਈਟ ਦੇ ਰਿਗਾਰਡਿੰਗ ਪੁੱਛ ਸਕਦੇ ਹੋ, ਜਾਂ ਫਿਰ ਮਤਲਬ ਕਿਸੇ ਵੀ ਹੋਰ ਹੈਲਥ ਇਸ਼ੂ ਦੇ ਉੱਪਰ ਤੁਸੀਂ ਮੇਰੇ ਨਾਲ ਕੋਈ ਵੀ ਗੱਲਬਾਤ ਕਰਨਾ ਚਾਹੁੰਦੇ ਹੋ ਹੈ ਨਾ, ਤਾਂ ਤੁਸੀਂ ਥੱਲੇ ਕਮੈਂਟ ਕਰ ਸਕਦੇ ਹੋ ਅਤੇ ਮੈਨੂੰ ਆਪਣਾ ਸਵਾਲ ਜਿਹੜਾ ਉਹ ਪੁੱਛ ਸਕਦੇ ਹੋ। ਅਤੇ ਬਾਕੀ ਆਪਾਂ ਤਿੰਨ ਚਾਰ ਮਿੰਟ ਆ ਜਿਹੜਾ ਆਪਾਂ ਹੋਰ ਲਾਈਵ ਆਵਾਂਗੇ ਜੀ। ਅਤੇ ਆਪਾਂ ਅੱਜ ਇਹੀ ਗੱਲ ਜਿਹੜੀ ਸੀਗੀ ਆਪਾਂ ਕਲੀਅਰ ਕਰਨੀ ਸੀਗੀ। ਅਤੇ ਆਪਾਂ ਹੁਣ ਅਗਲੇ ਸੰਡੇ ਨੂੰ ਤੁਹਾਨੂੰ ਪਤਾ ਆਪਾਂ ਲਾਈਵ ਹੁੰਦੇ ਹੁੰਦੇ ਹਾਂ, ਅਤੇ ਆਪਾਂ ਫੇਰ ਅਗਲੇ ਸੰਡੇ ਨੂੰ ਆਪਾਂ ਲਾਈਵ ਆਵਾਂਗੇ ਜੀ, ਠੀਕ ਹੈ ਜੀ। ਸੋ ਅਗਰ ਤੁਹਾਡੇ ਕੋਈ ਵੀ ਸਵਾਲ ਹੁੰਦਾ ਨਾ, ਆਪਾਂ ਸੰਡੇ ਨਾਲ ਤੁਸੀਂ ਮੇਰੇ ਸੰਡੇ ਨੂੰ ਤੁਸੀਂ ਮਤਲਬ ਵੀ ਮੈਨੂੰ ਪੁੱਛ ਸਕਦੇ ਹੋ ਲਾਈਵ ਦੇ ਵਿੱਚ ਜੁੜ ਕੇ। ਅਤੇ ਬਾਕੀ ਬਾਕੀ ਮੇਰੇ ਵੀਡੀਓ ਫੋਨ ਮੇਰੇ ਭੈਣ ਭਰਾ ਮੈਨੂੰ ਕਰੀ ਜਾਂਦੇ ਆ ਹੈ ਨਾ ਡੇਲੀ, ਅਗਰ ਕਿਸੇ ਦਾ ਕੋਈ ਵੀ ਸਵਾਲ ਹੁੰਦਾ ਵਾ, ਡੇਲੀ ਘੱਟੋ ਘੱਟ ਅੱਠ ਦਸ ਪੰਦਰਾਂ ਫੋਨ ਤਾਂ ਆ ਹੀ ਜਾਂਦੇ ਆ। ਅਤੇ ਉਹਨਾਂ ਦਾ ਕੋਈ ਡਾਊਟ ਹੁੰਦਾ ਭਾਰ ਘਟਾਉਣ ਨੂੰ ਲੈ ਕੇ, ਡਾਈਟ ਨੂੰ ਲੈ ਕੇ, ਜਾਂ ਫਿਰ ਉਹਨਾਂ ਕੋਈ ਰੈਮਡੀ ਬਣਾਉਣੀ ਹੁੰਦੀ ਹੈ, ਜਾਂ ਉਹਨਾਂ ਨੇ ਕੁਛ ਪੁੱਛਣਾ ਹੁੰਦਾ ਵੀ ਅਸੀਂ ਜੀਰਾ ਕਿੰਨੇ ਗ੍ਰਾਮ ਪਾਉਣਾ ਵਾ, ਸੌਂਫ ਕਿੰਨੀ ਪਾਉਣੀ ਆ, ਅਜਵਾਇਣ ਕਿੰਨੀ ਪਾਉਣੀ ਆ ਹੈ ਨਾ, ਉਹ ਮਤਲਬ ਵੀ ਮੈਨੂੰ ਫੋਨ ਕਰਕੇ ਪੁੱਛਦੇ ਰਹਿੰਦੇ ਨੇ ਹੈ ਨਾ। ਅਤੇ ਬਹੁਤ ਸਾਰੇ ਮੇਰੇ ਭੈਣ ਭਰਾ ਇਹੋ ਜਿਹੇ ਨੇ ਤੁਹਾਡੇ ਵਿੱਚੋਂ ਜਿਨ੍ਹਾਂ ਨੇ ਮਤਲਬ ਵੀ ਕੀ ਕਹਿੰਦੇ ਆਪਾਂ ਨੂੰ ਇਹ ਉਹ ਰੈਮਡੀਆਂ ਵਗੈਰਾ ਨੂੰ ਮਤਲਬ ਵੀ ਨਾ ਉਹਨਾਂ ਨੇ ਰੈਮਡੀਆਂ ਨੂੰ ਟਰਾਈ ਕਰਕੇ ਆਪਣਾ weight ਉਹਨਾਂ ਨੇ ਕਾਫੀ ਹੱਦ ਤੱਕ ਘਟਾਇਆ ਵਾ ਹੈ ਨਾ, ਪੰਜ ਪੰਜ ਛੇ ਛੇ ਕਿੱਲੋ ਤੱਕ ਉਹਨਾਂ ਨੇ weight ਆਪਣਾ ਉਹਨਾਂ ਨੇ ਘਟਾਇਆ ਵਾ, ਠੀਕ ਹੈ ਜੀ। ਸੋ ਅੱਗੇ ਵੀ ਮੈਂ ਬਹੁਤ ਸਾਰੀ ਵੀਡੀਓ ਨੇ ਜਿਹੜੀਆਂ ਮੈਂ ਉਹ ਲੈ ਕੇ ਆਵਾਂਗਾ। ਮੈਂ ਤੁਹਾਡੇ ਨਾਲ ਨਾ ਵੀਡੀਓ ਆਪਣੀ ਮੈਂ ਉਹੀ ਸ਼ੇਅਰ ਕਰਦਾ ਵਾਂ ਜਿਹੜੀਆਂ ਮਤਲਬ ਵੀ ਤੁਹਾਡੇ ਮਤਲਬ ਵੀ ਪਹਿਲਾਂ ਮੈਂ ਆਪ ਆਪਣੇ ਉੱਪਰ ਹੰਢਾਈਆਂ ਹੋਣ, ਜਿਨ੍ਹਾਂ ਦਾ ਰਿਜ਼ਲਟ ਮੈਨੂੰ ਮਿਲਿਆ ਹੋਵੇ, ਉਹੀ ਮੈਂ ਵੀਡੀਓ ਤੁਹਾਡੇ ਵਾਸਤੇ ਮੈਂ ਲੈ ਕੇ ਆਉਂਦਾ ਵਾਂ, ਠੀਕ ਹੈ ਜੀ। ਇਹ ਨਹੀਂ ਹੈਗਾ ਵੀ ਮੈਂ ਮਤਲਬ ਵੀ ਕਿਸੇ ਕਿਤਾਬ ਤੋਂ ਪੜ੍ਹਿਆ, ਸਿੱਧੀ ਤੁਹਾਨੂੰ ਮਤਲਬ ਵੀ ਮੈਂ ਦੱਸਤਾ ਵੀ ਇਹਦਾ ਆਹ ਸੀ ਨਾ ਜਾਂ ਤੁਸੀਂ ਆਹ ਚੀਜ਼ ਪੀ ਲਓ, ਨਹੀਂ, ਠੀਕ ਹੈ ਜੀ। ਸਰ ਇੱਕ ਸੌ ਬਹੱਤਰ ਇੰਚ, ਇੱਕ ਸੌ ਬਹੱਤਰ ਇੰਚ ਹਾਈਟ ਹੈ, ਸੱਤਰ ਕੇ ਜੀ weight ਹੈ।
ਮੇਰਾ ਪੇਟ ਨਿਕਲਿਆ ਹੋਇਆ, ਘੱਟ ਕਰਨਾ। ਕੋਈ ਨਹੀਂ ਜੀ, ਘੱਟ ਜਾਏਗਾ। ਦੇਖੋ, ਆਪਾਂ ਫੈਟ ਘੱਟ ਕਰਨੀ ਆ, ਕੋਈ ਦਿੱਕਤ ਨਹੀਂ ਹੈਗੀ, ਘੱਟ ਜਾਏਗਾ। ਅਤੇ ਮੇਨ ਇਹ ਆ ਵੀ ਤੁਸੀਂ ਡਾਇਟ ਨੂੰ ਫੋਲੋ ਕਰੋ। ਜਿਵੇਂ ਤੁਹਾਡਾ weight ਸੱਤਰ ਕਿੱਲੋ ਆ ਨਾ, ਮੈਂ ਇਸ ਦੇ ਰਿਗਾਰਡਿੰਗ ਹੀ ਇਹਦੀ ਉਦਾਹਰਨ ਦੇ ਕੇ ਮੈਂ ਇੱਕ ਵੀਡੀਓ ਬਣਾਈ ਆ। ਮੈਂ ਜਿਵੇਂ ਦੱਸਿਆ ਨਾ, ਭਾਰ ਘਟਾਉਣ ਦਾ ਤੁਹਾਨੂੰ ਫਾਰਮੂਲਾ ਜਿਹੜਾ ਉਹ ਮਤਲਬ ਵੀ ਪਤਾ ਹੋਣਾ ਚਾਹੀਦਾ ਵਾ, ਅਤੇ ਉਹ ਫਾਰਮੂਲਾ ਮੈਂ ਮਤਲਬ ਵੀ ਲੈ ਕੇ ਆਊਂਗਾ, ਹੈ ਨਾ। ਉਹ ਮੈਂ ਵੀਡੀਓ ਮੈਂ ਉਹਦੀ ਕੰਪਲੀਟ ਕਰ ਲਈ ਆ, ਅਤੇ ਮੈਂ ਬਹੁਤ ਕੋਸ਼ਿਸ਼ ਛੇਤੀ ਕੋਸ਼ਿਸ਼ ਕਰਾਂਗਾ ਮੰਗਲਵਾਰ ਨੂੰ ਜਾਂ ਬੁੱਧਵਾਰ ਨੂੰ ਉਹ ਵੀਡੀਓ ਮੈਂ ਅਪਲੋਡ ਕਰਦਾ, ਅਤੇ ਜਿਹਦੇ ਨਾਲ ਮਤਲਬ ਵੀ ਤੁਹਾਨੂੰ ਮਤਲਬ ਵੀ ਉਹ ਤੋਂ ਰਿਜ਼ਲਟ ਮਿਲ ਸਕੇ, ਹੈ ਨਾ। ਅਤੇ ਤੁਸੀਂ ਕੋਸ਼ਿਸ਼ ਕਰਿਓ, ਉਹ ਵੀਡੀਓ ਮੇਰੀ ਜ਼ਰੂਰ ਦੇਖਿਓ। ਜੇ ਤੁਹਾਡੇ ਦਿਮਾਗ ਦੇ ਵਿੱਚ ਉਹ ਫਾਰਮੂਲਾ ਬੈਠ ਗਿਆ ਨਾ ਵੀ ਭਾਰ ਅਸੀਂ ਕਿਵੇਂ ਘਟਾਉਣਾ ਵਾ, ਤਾਂ ਉਹ ਫਾਰਮੂਲੇ ਦੇ ਹਿਸਾਬ ਨਾਲ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ ਵਾ ਜਿਹੜਾ ਉਹ ਉਹ weight ਘਟਾ ਸਕਦਾ ਵਾ। ਮਾਰਚ ਮਹੀਨੇ ਭਰਤੀ ਹੈ, ਓਕੇ। ਤੁਹਾਡਾ ਮਾਰਚ ਮਹੀਨੇ ਦੇ ਵਿੱਚ ਭਰਤੀ ਆ, ਕਾਹਦੀ ਭਰਤੀ ਆ ਤੁਹਾਡੀ? ਪੰਜਾਬ ਪੁਲਿਸ ਦੀ ਆ ਜਾਂ ਫਿਰ ਆਰਮੀ ਦੀ ਆ? ਜੇ ਤਾਂ ਮਤਲਬ ਤੁਹਾਡੀ ਆਰਮੀ ਦੀ ਆ ਜਾਂ ਫਿਰ ਪੁਲਿਸ ਦੀ ਆ ਨਾ, ਤਾਂ ਫਿਰ ਮੈਂ ਤੁਹਾਨੂੰ ਉਸ ਤਰੀਕੇ ਨਾਲ ਗਾਈਡ ਕਰ ਸਕਦਾ ਵਾਂ। ਠੀਕ ਹੈ ਜੀ, ਆਰਮੀ ਦੀ, ਓਕੇ। ਅਤੇ ਤੁਹਾਡੀ ਮੇਰੇ ਖਿਆਲ 'ਚ ਸੋਲਾਂ ਸੌ ਮੀਟਰ ਹੋਏਗੀ ਨਾ, ਆਰਮੀ ਦੇ ਵਿੱਚ ਸੋਲਾਂ ਸੌ ਮੀਟਰ ਹੋਏਗੀ, ਅਤੇ ਟਾਈਮ ਸਾਢੇ ਛੇ ਮਿੰਟ ਦਾ ਹੁੰਦਾ ਵਾ। ਹਾਂ, ਸੋਲਾਂ ਸੌ ਮੀਟਰ, ਹਾਂ ਠੀਕ ਆ, ਚਾਰ ਸੌ ਮੀਟਰ ਦੇ ਚਾਰ ਗੇੜੇ, ਇਹ ਛੇ ਸਾਢੇ ਛੇ ਮਿੰਟ ਦਾ ਟਾਈਮ ਹੁੰਦਾ ਨਾ ਸ਼ਾਇਦ, ਸਾਢੇ ਛੇ ਜਾਂ ਛੇ ਮਿੰਟ ਦਾ, ਹੈ ਨਾ। ਤਾਂ ਤੁਸੀਂ ਪਤਾ ਕੀ ਕਰੋ, ਦੇਖੋ ਤੁਸੀਂ ਮਤਲਬ ਵੀ ਰਨਿੰਗ ਕਰਨੀ ਤੁਸੀਂ ਸ਼ੁਰੂ ਕਰੋ, weight ਤੁਹਾਡਾ ਆਪਣੇ ਆਪ ਹੀ ਘੱਟ ਜਾਣਾ। ਮੈਂ ਤੁਹਾਨੂੰ ਦੱਸ ਦਿੰਦਾ ਡਾਈਟ, ਮੈਂ ਤੁਹਾਨੂੰ ਦੱਸ ਦਿੰਦਾ ਵਾ, ਤੁਸੀਂ ਮਤਲਬ ਵੀ ਡਾਈਟ ਹੁਣ ਮੇਰੇ ਕੋਲ ਨਾ ਪਿੱਛੇ ਜੀ, ਅੱਛਾ ਸਾਢੇ ਪੰਜ ਮਿੰਟ ਮਾਰ ਮਾਰਨੇ ਸਰ, ਸਾਢੇ ਪੰਜ ਮਿੰਟ ਦਾ ਮਾਰਨਾ, ਸਾਢੇ ਪੰਜ ਮਿੰਟ ਦਾ। ਦੇਖੋ ਯਾਰ, ਮੈਂ ਸਾਢੇ ਪੰਜ ਮਿੰਟ ਦੀ ਮੈਂ ਗਰੰਟੀ ਨਹੀਂ ਕਹਿੰਦਾ ਹੈਗਾ ਵੀ ਸਾਢੇ ਪੰਜ ਮਿੰਟ ਦੇ ਵਿੱਚ ਕਰ ਜਾਓਗੇ। ਸਾਢੇ ਪੰਜ ਛੇ ਮਿੰਟ ਦੇ ਵਿੱਚ ਉਹ ਕਰ ਜਾਂਦੇ ਨੇ ਜਿਹੜੇ ਸਪੋਰਟਸਮੈਨ ਨੇ, ਜਿਹੜੇ ਐਥਲੈਟਿਕ ਦੇ ਪਲੇਅਰ ਨੇ, ਜਿਹੜੇ ਐਥਲੈਟਿਕ ਦੇ ਪਲੇਅਰ ਨੇ ਨਾ, ਉਹ ਮਤਲਬ ਵੀ ਕੰਪਲੀਟ ਕਰ ਜਾਂਦੇ ਆ ਸਾਢੇ ਪੰਜ ਛੇ ਮਿੰਟ ਦੇ ਵਿੱਚ ਵਿੱਚ, ਠੀਕ ਹੈ, ਉਹ ਵੀ ਜਿਹੜੇ ਫਿੱਟ ਨੇ, ਪੂਰੇ ਫਿੱਟ ਨੇ। ਅਤੇ ਜੇ ਆਪਾਂ ਗੱਲ ਕਰੀਏ ਵੀ ਅਸੀਂ ਇਹ, ਕਿਉਂਕਿ ਆਪਾਂ ਜੇ ਆਪਾਂ ਅਨਫਿੱਟ ਦੇ ਉੱਤੇ ਆਪਾਂ ਮੰਨ ਕੇ ਚੱਲੀਏ, ਹੈ ਨਾ, ਤਾਂ ਤੁਸੀਂ ਦੇਖੋ ਜੇ ਸਾਢੇ ਛੇ ਦਾ ਟਾਈਮ ਆ ਤਾਂ ਸਾਢੇ ਛੇ ਤੋਂ ਪਹਿਲਾਂ ਪਹਿਲਾਂ ਤੁਸੀਂ ਕੱਢ ਜਾਓਗੇ, ਠੀਕ ਹੈ ਜੀ। ਸੋ ਤੁਸੀਂ ਆਪਣੀ ਡਾਈਟ ਦੇ ਵਿੱਚ ਪ੍ਰੋਟੀਨ ਵਗੈਰਾ ਐਡ ਕਰੋ, ਠੀਕ ਹੈ ਜੀ। ਬਾਕੀ ਫਿਸ਼ ਓਇਲ ਹੁੰਦੇ ਨੇ, ਹੈ ਨਾ, ਓਮੇਗਾ ਥ੍ਰੀ ਮੈਂ ਖੁਦ ਵੀ ਯੂਜ਼ ਕਰਦਾ ਵਾਂ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਵਾਂ। ਆਹ ਉਹ ਓਮੇਗਾ ਥ੍ਰੀ ਨੇ, ਫਿਸ਼ ਓਇਲ ਨੇ, ਹੈ ਨਾ, ਅਤੇ ਤੁਸੀਂ ਇਹ ਵੀ ਯੂਜ਼ ਕਰ ਸਕਦੇ ਹੋ, ਇਹ ਵੀ ਬਹੁਤ ਵਧੀਆ ਵਾ, ਹੱਡੀਆਂ ਵਾਸਤੇ ਵਧੀਆ ਹੁੰਦੇ ਆ, weight ਘਟਾਉਣ ਦੇ ਵਿੱਚ ਵੀ। ਮਤਲਬ ਵੀ ਸਰ ਛੇ ਮਿੰਟ ਆਉਂਦਾ ਟਾਈਮ, ਕੋਈ ਨਹੀਂ, ਜੇ ਛੇ ਮਿੰਟ ਹੁਣ ਤੁਹਾਡਾ ਟਾਈਮ ਆ ਰਿਹਾ ਨਾ ਤਾਂ ਸਾਢੇ ਪੰਜ ਵੀ ਆ ਜਾਏਗਾ, ਕੋਈ ਦਿੱਕਤ ਨਹੀਂ। ਜੇ ਤੁਸੀਂ ਹੁਣ ਸਹੀ ਤੁਸੀਂ ਕਹਿ ਰਹੇ ਵੀ ਮੇਰਾ ਸਾਢੇ ਮੇਰਾ ਛੇ ਮਿੰਟ ਆ ਰਿਹਾ, ਪੰਜ ਸਾਢੇ ਪੰਜ ਮਿੰਟ ਵੀ ਆ ਜਾਏਗਾ। ਬਟ ਇਹ ਆ ਵੀ ਪ੍ਰੈਕਟਿਸ ਕਰਦੇ ਰਹੋ, ਹੈ ਨਾ, ਵਿੱਚ ਨਾ ਇਸ ਸਪਰਿੰਟਾਂ ਜ਼ਰੂਰ ਲਾਇਆ ਕਰੋ। ਹੁਣ ਨਾ ਪਿੱਛੇ ਜਿਹੇ ਪੰਜਾਬ ਪੁਲਿਸ ਦੀ ਭਰਤੀ ਸੀ, ਫਿਜ਼ੀਕਲ ਟਰਾਇਲ ਸੀ ਉਹਨਾਂ ਦੇ ਮੇਰੇ ਖਿਆਲ 'ਚ ਨਵੰਬਰ ਦੇ ਵਿੱਚ, ਅਤੇ ਮੇਰੇ ਕੋਲੋਂ ਦਸ ਮੁੰਡੇ ਸੀਗੇ ਅਤੇ ਦਸ ਮੁੰਡੇ ਸੀਗੇ ਅਤੇ ਤਿੰਨ ਕੁੜੀਆਂ ਸੀਗੀਆਂ ਮੇਰੇ ਕੋਲ ਜਿਹੜੀਆਂ ਟ੍ਰੇਨਿੰਗ ਲੈਂਦੀਆਂ ਸੀਗੀਆਂ ਭਰਤੀ ਦੀਆਂ, ਹੈ ਨਾ। ਅਤੇ ਉਹਨਾਂ ਨੂੰ ਮੈਂ ਮੈਂ ਘੱਟੋ ਘੱਟ ਮੇਰੇ ਖਿਆਲ 'ਚ ਪੱਚੀ ਤੀਹ ਦਿਨ ਹੀ ਮੈਂ ਉਹਨਾਂ ਨੂੰ ਮਤਲਬ ਵੀ ਟ੍ਰੇਨਿੰਗ ਕਰਵਾਈ ਆ ਗਰਾਊਂਡ ਦੇ ਵਿੱਚ ਜਾ ਕੇ ਆਪ, ਅਤੇ ਉਹਨਾਂ ਨੇ ਟ੍ਰੇਲ ਕਲੀਅਰ ਕਰਤੇ ਉਹਨਾਂ ਨੇ, ਹੈ ਨਾ। ਅਤੇ ਉਹਨਾਂ ਦਾ ਮੇਰੇ ਖਿਆਲ 'ਚ ਹੁਣ ਮੇਰੇ ਖਿਆਲ 'ਚ ਉਹਨਾਂ ਨੂੰ ਜੁਆਇਨਿੰਗ ਲੈਟਰ ਵਗੈਰਾ ਉਹਦਾ ਪਤਾ ਨਹੀਂ ਕਦੋਂ ਮਿਲਣਾ ਵਾ, ਬਟ ਉਹ ਮਤਲਬ ਕਲੀਅਰ ਕਰ ਗਏ ਸੀਗੇ। ਸਤਨਾਮ ਮੈਡਮ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਤਨਾਮ ਮੈਡਮ ਜੀ। ਇਸ ਮੈਂ ਆਂਦਾ ਟਾਈਮ ਪੇਟ ਦੇ ਕਾਰਨ ਸਪੀਡ ਨਹੀਂ ਵੱਧਦੀ, ਬਸ ਮੇਰੀ ਇਹ ਸਟੈਮਿਨਾ ਨਹੀਂ ਹੈਗਾ। ਮੈਂ ਤੁਹਾਨੂੰ ਉਹੀ ਕਹਿ ਰਿਹਾ, ਦੇਖੋ ਬ੍ਰਦਰ, ਜੇ ਤੁਸੀਂ ਆਪਣਾ ਸਟੈਮਿਨਾ ਬਣਾਉਣਾ ਚਾਹੁੰਦੇ ਹੋ ਨਾ, ਤਾਂ ਦੇਖੋ ਤੁਸੀਂ ਕੀ ਕਰਨਾ ਵਾ, ਤੁਸੀਂ ਸਪਰਿੰਟਾਂ ਲਾਉਣੀਆਂ ਨੇ। ਸ਼ੋਰਟ ਸਪਰਿੰਟਾਂ ਹੁੰਦੀਆਂ ਨੇ ਨਾ ਜਿਹੜੀਆਂ, ਤੁਸੀਂ ਸ਼ੋਰਟ ਸਪਰਿੰਟਾਂ ਲਾਉਣੀਆਂ ਸ਼ੁਰੂ ਕਰੋ। ਜਦੋਂ ਤੁਸੀਂ ਸ਼ੋਰਟ ਸਪਰਿੰਟਾਂ ਲਾਉਂਗੇ ਨਾ, ਫਿਰ ਮਤਲਬ ਵੀ ਤੁਹਾਡਾ ਸਟੈਮਿਨਾ ਬਣੇਗਾ। ਪਹਿਲਾਂ ਤਾਂ ਮਤਲਬ ਦੇਖੋ ਤੁਸੀਂ ਸਲੋ ਸਲੋ ਹੀ ਰਨਿੰਗ ਰੱਖੋ, ਠੀਕ ਆ, ਮੀਡੀਅਮ ਪੇਸ ਰੱਖੋ, ਅਤੇ ਐਂਡ ਦੇ ਵਿੱਚ ਸਪਰਿੰਟਾਂ ਨੇ ਜਿਹੜੀਆਂ ਤੁਸੀਂ ਉਹ ਲਾਉਣੀਆਂ ਹੀ ਲਾਉਣੀਆਂ ਨੇ। ਜਿਵੇਂ ਚਾਰ ਸੌ ਮੀਟਰ ਦਾ ਟਰੈਕ ਹੁੰਦਾ ਨਾ, ਉਹਦੇ ਵਿੱਚ ਪੰਜਾਹ ਮੀਟਰ ਦੀ ਸਪਰਿੰਟ ਲਾ ਲਈ, ਪੰਜਾਹ ਮੀਟਰ ਸਲੋ ਭੱਜੇ, ਪੰਜਾਹ ਮੀਟਰ ਫੇਰ ਸਪਰਿੰਟ ਲਾ ਲਈ, ਪੰਜਾਹ ਮੀਟਰ ਫੇਰ ਸਲੋ ਭੱਜੇ, ਪੰਜਾਹ ਮੀਟਰ ਫੇਰ ਸਪਰਿੰਟ ਲਾ ਲਈ, ਪੰਜਾਹ ਮੀਟਰ ਫੇਰ ਸਲੋ ਭੱਜੇ। ਇੱਦਾਂ ਤੁਸੀਂ ਪ੍ਰੈਕਟਿਸ ਆਪਣੀ ਕਰੋ। ਬਾਕੀ ਪੇਟ ਦੀਆਂ ਐਕਸਰਸਾਈਜ਼ਾਂ ਨੇ, ਹੈ ਨਾ, ਪੇਟ ਦੀਆਂ ਐਕਸਰਸਾਈਜ਼ਾਂ ਜ਼ਰੂਰ ਕਰਿਆ ਕਰੋ। ਮੈਂ ਪੇਟ ਦੀਆਂ ਕਿਹੜੀਆਂ ਐਕਸਰਸਾਈਜ਼ਾਂ ਤੁਹਾਨੂੰ ਲਾਉਣੀਆਂ ਚਾਹੀਦੀਆਂ ਨੇ, ਉਹਦੇ 'ਤੇ ਮੈਂ ਆਲਰੇਡੀ ਵੀਡੀਓ ਬਣਾ ਕੇ ਮੈਂ ਅਪਲੋਡ ਕੀਤੀ ਹੋਈ ਆ। ਤੁਸੀਂ ਮੇਰੇ ਚੈਨਲ ਦੇ ਉੱਤੇ ਜਾਓ ਅਤੇ ਮੈਂ ਤੁਹਾਨੂੰ ਉਹ ਤੋਂ ਮੇਰੇ ਤੁਹਾਨੂੰ ਮਿਲ ਜਾਣਗੀਆਂ ਪੇਟ ਦੀਆਂ, ਢਿੱਡ ਦੀਆਂ ਘਟਾਉਣ ਦੀਆਂ ਐਪਸ, ਵਰਕਆਊਟ ਲਿਖਿਆ ਹੋਊਗਾ ਕੁਛ, ਹੈ ਨਾ, ਅਤੇ ਤੁਸੀਂ ਉਹ ਵਰਕਆਊਟ ਸਵੇਰੇ ਕਰੋ, ਦੇਖੋ ਤੁਹਾਡਾ ਪੇਟ ਘਟਣਾ ਸ਼ੁਰੂ ਹੋ ਜਾਏਗਾ।
ਲੋਕੀ ਸੋਸ਼ਲ ਮੀਡੀਆ ਨੂੰ ਕਰੋੜਪਤੀ ਬਣੀ ਜਾਂਦੇ ਨੇ, ਲੱਖ ਪਤੀ।
ਜੇ ਤੁਹਾਡਾ ਪੇਟ ਸਟਰੋਂਗ ਹੋਏਗਾ ਨਾ, ਤਾਂ ਤੁਹਾਡੀ ਰਨਿੰਗ ਹੋਰ ਜ਼ਿਆਦਾ ਵਧੀਆ ਹੋਏਗੀ, ਠੀਕ ਹੈ ਜੀ। ਸੋ ਇਸ ਕਰਕੇ ਪੇਟ ਦੀਆਂ ਐਕਸਰਸਾਈਜ਼ਾਂ ਜ਼ਰੂਰ ਲਾਓ ਜੀ, ਠੀਕ ਹੈ ਜੀ। ਸੋ ਹੋਰ ਕਿਸੇ ਦਾ ਕੋਈ ਸਵਾਲ ਹੈਗਾ ਤਾਂ ਪਲੀਜ਼ ਉਹ ਮੇਰੇ ਕੋਲੋਂ ਪੁੱਛ ਸਕਦਾ ਵਾ, ਠੀਕ ਹੈ ਜੀ। ਅਤੇ ਬਾਕੀ ਆਪਣਾ ਖਾਣਾ ਵਗੈਰਾ ਯਾਰ ਵਧੀਆ ਰੱਖੋ, ਠੀਕ ਹੈ ਜੀ। ਹੁਣ ਜਿਵੇਂ ਮਤਲਬ ਵੀ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਵੀ ਮ ਮੌਸਮ ਆ ਜਿਹੜਾ ਕਾਫੀ ਖਰਾਬ ਚੱਲਦਾ ਪਿਆ ਵਾ ਨਾ, ਵਾਇਰਲ ਜਿਹਾ ਚੱਲੀ ਜਾਂਦਾ, ਸਾਰੇ ਮਤਲਬ ਵੀ ਬਿਮਾਰ ਵਗੈਰਾ ਹੀ ਹੋਈ ਜਾਂਦੇ ਆ, ਹੈ ਨਾ। ਅਤੇ ਸੋ ਤੁਸੀਂ ਆਪਣਾ ਧਿਆਨ ਰੱਖੋ ਅਤੇ ਬਾਕੀ ਖਾਣਾ ਪੀਣਾ ਆਪਣਾ ਵਧੀਆ ਰੱਖੋ। ਜੇ ਤੁਹਾਡਾ ਖਾਣਾ ਪੀਣਾ ਵਧੀਆ ਨਾ, ਤਾਂ ਤੁਸੀਂ ਬਿਮਾਰ ਨਹੀਂ ਕਦੇ ਵੀ ਹੋ ਸਕਦੇ, ਠੀਕ ਹੈ ਜੀ। ਸੋ ਇਸ ਕਰਕੇ ਆਪਣਾ ਖਾਣਾ ਵਧੀਆ ਰੱਖੋ ਅਤੇ ਫਿਰ ਤੁਸੀਂ ਕਦੇ ਬਿਮਾਰ ਨਹੀਂ ਹੋਵੋਗੇ, ਫਿੱਟ ਹੀ ਰਹੋਗੇ ਤੁਸੀਂ, ਠੀਕ ਹੈ ਜੀ। ਸਰ ਡਾਈਟ ਕੀ ਰੱਖੀ ਹੈ? ਸੌ ਸੌ ਮੀਟਰ ਦੀ ਦੋ ਟਾਈਮ ਰਨਿੰਗ ਕਰ ਰਹੀ ਹੈ ਕਰੀ ਆ। ਓਕੇ, ਦੋ ਮਿੰਟ ਜੇ ਰਨਿੰਗ ਕਰਦੇ ਹੋ ਨਾ ਇਕੱਲੀ, ਪਤਾ ਦੇਖੋ ਜੇ ਬ੍ਰਦਰ ਤੁਹਾਨੂੰ ਮੈਂ ਸਿੰਪਲ ਜਿਹੀ ਗੱਲ ਦੱਸਾਂ, ਜੇ ਤੁਸੀਂ ਰਨਿੰਗ ਕਰਦੇ ਹੋ ਨਾ, ਇਕੱਲੀ ਰਨਿੰਗ ਹੀ ਨਾ ਕਰੀ ਜਾਓ, ਰਨਿੰਗ ਵੀ ਕਰੋ, ਪੁਸ਼ਅਪ ਵੀ ਲਗਾਓ, ਠੀਕ ਹੈ ਜੀ, ਚਿਨਅਪ ਵੀ ਲਗਾਓ, ਪੁਸ਼ਅਪ ਵੀ ਲਗਾਓ, ਪੇਟ ਦੀਆਂ ਐਕਸਰਸਾਈਜ਼ਾਂ ਵੀ ਲਾਓ, ਕੰਪਲੀਟ ਵਰਕਆਊਟ ਕਰੋ, ਇਕੱਲੀ ਰਨਿੰਗ ਨਾ ਲਾਈ ਜਾਓ, ਠੀਕ ਹੈ ਜੀ। ਇਕੱਲੀ ਰਨਿੰਗ ਨਾ ਕਰੋ। ਰਨਿੰਗ ਕਰਨ ਤੋਂ ਬਾਅਦ ਜਦੋਂ ਤੁਸੀਂ ਰਨਿੰਗ ਕਰ ਲੈਂਦੇ ਹੋ, ਦੋ ਚਾਰ ਮਿੰਟ ਦੀ ਬ੍ਰੇਕ ਲੈ ਕੇ, ਤਾਂ ਉਹਦੇ ਵਿੱਚ ਤੁਸੀਂ ਐਪਸ ਦੀ ਵਰਕਆਊਟ ਵੀ ਕਰੋ, ਐਪਸ ਲਗਾਓ, ਠੀਕ ਹੈ ਜੀ। ਘੱਟੋ ਘੱਟ ਸੌ ਤੋਂ ਦੋ ਸੌ ਦੇ ਵਿੱਚ ਐਪਸ ਜ਼ਰੂਰ ਲਾਓ, ਠੀਕ ਹੈ ਜੀ। ਸਵੇਰੇ ਲਾਓ ਖਾਲੀ ਪੇਟ, ਜੇ ਤੁਸੀਂ ਲਾ ਸਕਦੇ ਹੋ ਤਾਂ ਜ਼ਿਆਦਾ ਵਧੀਆ। ਐਪਸ ਜ਼ਰੂਰ ਲਗਾਓ, ਠੀਕ ਹੈ ਜੀ। ਅਤੇ ਬਾਕੀ ਪੁਸ਼ਅਪ ਆ ਜਿਹੜੇ, ਪੁਸ਼ਅਪ ਦੋ ਤਿੰਨ ਸੌ ਪੁਸ਼ਅਪ ਜ਼ਰੂਰ ਲਗਾਓ। ਚਿਨਅਪ ਆ ਜਿਹੜੇ, ਚਿਨਅਪ ਦਸ ਦਸ ਦੇ ਤੁਸੀਂ ਤਿੰਨ ਚਾਰ ਸੈੱਟ ਤੁਸੀਂ ਉਹ ਲਗਾ ਸਕਦੇ ਹੋ। ਜਦੋਂ ਤੁਸੀਂ ਵਰਕਆਊਟ ਖਤਮ ਕਰ ਲੈਂਦੇ ਹੋ ਤਾਂ ਬੋਡੀ ਦੀ ਸਟ੍ਰੈਚਿੰਗ ਆ ਜਿਹੜੀ, ਸਟ੍ਰੈਚਿੰਗ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਬਾਕੀ ਰਹੀ ਗੱਲ ਡਾਈਟ ਦੀ, ਡਾਈਟ ਤੁਸੀਂ ਦੇਖੋ ਤਲੀ ਚੀਜ਼ ਕੋਈ ਨਹੀਂ ਖਾਣੀ ਹੈਗੀ, ਠੀਕ ਹੈ ਜੀ। ਤਲੀ ਹੋਈ ਚੀਜ਼ ਆ ਕੋਈ, ਹੈ ਨਾ, ਭੁੰਨ ਭੁੱਜੇ ਹੋਏ ਮਤਲਬ ਵੀ ਭੁਜੀਆ ਵਗੈਰਾ ਹੋ ਗਿਆ, ਨਮਕੀਨ ਵਗੈਰਾ, ਉਹ ਨਹੀਂ ਖਾਣੇ, ਛੋਲੇ ਛੋਲੇ ਭਟੂਰੇ ਹੋ ਗਏ, ਉਹ ਕੁਛ ਨਹੀਂ। ਇੱਦਾਂ ਦੀ ਕੋਈ ਵੀ ਚੀਜ਼ ਹੈ ਜਿਹੜੀ ਤੁਸੀਂ ਉਹ ਬਿਲਕੁਲ ਨਹੀਂ ਤੁਸੀਂ ਮਤਲਬ ਵੀ ਖਾਣੀ ਹੈਗੀ, ਠੀਕ ਆ। ਇਹ ਚੀਜ਼ਾਂ ਤੋਂ ਤੁਸੀਂ ਅਵੋਇਡ ਕਰਨਾ ਵਾ। ਬਾਕੀ ਆਪਣੀ ਡਾਈਟ ਦੇ ਵਿੱਚ ਨਾ ਤੁਸੀਂ ਮਤਲਬ।